ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਦੇ ਵੱਲੋਂ ਅੱਜ ਬਟਾਲਾ ਦੇ ਵਿੱਚ ਸ਼ੂਗਰ ਮਿਲ ਦੇ ਵਿੱਚ ਲੱਗੇ ਪਲਾਂਟਾਂ ਦਾ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ। ਲੋਕਾਂ ਨੂੰ ਸੰਬੋਧਨ ਕਰਦੇ ਹੋਇਆਂ ਜਿੱਥੇ ਪੰਜਾਬ ਨੂੰ ਮੁੜ ਤੋਂ ਵਿਕਾਸ ਦੀਆਂ ਲੀਹਾਂ ਤੇ ਲਿਆਉਣ ਦਾ ਦਾਅਵਾ ਕੀਤਾ ਹੈ ਤੇ ਉਧਰ ਦੂਜੇ ਪਾਸੇ ਵਿਰੋਧੀਆਂ ਤੇ ਨਿਸ਼ਾਨੇ ਸਾਧਣ ਦਾ ਕੰਮ ਵੀ ਕੀਤਾ ਗਿਆ ਹੈ। ਇੱਥੇ CM Bhagwant Mann ਨੇ ਸੁਖਬੀਰ ਸਿੰਘ ਬਾਦਲ ਦਾ ਬਿਨਾਂ ਨਾਮ ਲਏ ਨਿਸ਼ਾਨੇ ਸਾਧ ਦਿੱਤੇ ਨੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਉਹਨਾਂ ਦੇ ਉੱਪਰ ਜਿਹੜਾ ਲੱਤ ਦੇ ਵਿੱਚ ਫ੍ਰੈਕਚਰ ਹੈ, ਵੀਲ ਚੇਅਰ ਤੇ ਉਹ ਬੈਠੇ ਹੋਏ ਨੇ, ਉਸ ਤੇ ਵੀ ਨਿਸ਼ਾਨਾ ਸਾਧਿਆ ਗਿਆ ਹੈ।
ਔਰ ਜਿਨ੍ਹਾਂ ਨੇ ਭਾਈ ਕੀਤੀਆਂ ਨੇ, ਭੁਗਤੀ ਜਾਂਦੇ ਆ। ਦੇਖ ਲਓ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਭੁਗਤੀ ਜਾਂਦੇ ਆ ਫਿਰ। ਜੇ ਕੀਤੀਆਂ ਮਾੜੀਆਂ ਕੀਤੀਆਂ, ਕਰਤੂਤਾਂ ਮਾੜੀਆਂ ਕੀਤੀਆਂ, ਨੀਤਾਂ ਮਾੜੀਆਂ ਰੱਖੀਆਂ, ਭੁਗਤੀ ਜਾਂਦੇ ਆ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ ਬਸ। ਉਹ ਦੇਖ ਲਓ ਹਾਲਤ ਕੀ ਹੈ। ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ। ਜਿਹਨੂੰ ਰੱਬ ਨੇ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ, ਉਹਦੇ ਬਾਰੇ ਕੀ ਬੋਲੀਏ ਬਈ, ਕੀ ਕਹੀਏ ਉਹਦੇ ਬਾਰੇ। ਹੁਣ ਪਰਮਾਤਮਾ ਦੇਖਦਾ ਜੀ, ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ। ਮੈਨੂੰ ਪੱਤਰਕਾਰ ਕਹਿੰਦੇ ਤੂੰ ਆਪ ਬਹੁਤ ऊंचाई पर पहुंच गए हैं। मैं कहा अच्छा जी, आपको डर नहीं लगता? मैं कहा किस बात का, कहीं आप नीचे आ गए तो? ਮੈਂ ਕਿਹਾ ਜੀ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਇਦੋਂ ਥੱਲੇ ਤਾਂ ਪਾਣੀ ਹੈ ਜੀ। ਫਿਰ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਨਾ ਗਹਿਰਾਈਆਂ ਤੋਂ ਡਰ ਲੱਗਦਾ। ਡਰ ਲੱਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲੱਗਦਾ। ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਕੋਈ ਗਲਤ ਫੈਸਲਾ ਨਾ ਕਰਾ ਲੇ, ਇੰਨਾ ਕੀ ਹੈ ਬਸ। ਆਹੀ ਅਰਦਾਸ ਕਰਦੇ ਹਾਂ ਦਿਨ ਰਾਤ। ਇਹ ਤੋਂ ਬਾਅਦ ਹੋਰ ਰੱਬ ਥੱਲੇ ਲਾਉਣਾ। ਲੋਕਾਂ ਨੇ ਲੋਕਤੰਤਰ 'ਚ ਵੋਟਾਂ ਪਾਈਆਂ, ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ ਨਹੀਂ, ਕੁਦਰਤ ਹੈ ਜੀ। ਇੰਨਾ ਦੂਰ ਵੀ ਨਾ ਲੰਘੋ ਕਿ ਆਪਦਾ ਹੀ ਘਰ ਭੁੱਲ ਜਾਓ। ਇੰਨਾ ਦੂਰ ਵੀ ਨਾ ਜਾਓ, ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਪੁਰਾਣੇ ਟੀਚਰਾਂ ਨੂੰ, ਆਪਣੇ ਕੋਚਾਂ ਨੂੰ ਯਾਦ ਰੱਖੋ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੰਦਾ ਦੁਖੀ ਹੋਇਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਇਹ ਬਿੱਲੀ ਕਿੱਥੋਂ ਆ ਵੜੀ, ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਦੂਰ ਛੱਡਿਆ। ਆਪ ਬੁੜਾ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਉਹਨੂੰ ਪਤਾ ਲੱਗਿਆ, ਕਹਿੰਦਾ ਫੇਰ ਆ ਗਈ ਯਾਰ ਇਹ। ਅਗਲੇ ਦਿਨ ਕਹਿੰਦਾ ਇਹ ਅੱਜ ਫੇਰ ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ। ਅਗਲੇ ਦਿਨ ਫੇਰ ਬਿੱਲੀ ਫੜੀ, ਥੈਲੇ 'ਚ ਪਾਈ, ਬੋਰੀ 'ਚ ਪਾਈ, ਹੋਰ ਦੂਰ ਛੱਡਿਆ। ਉਹੀ ਗੱਲ ਫੇਰ ਹੋਈ। ਆਪ ਬਾਪੂ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜੇ ਨੂੰ ਗੁੱਸਾ ਆ ਗਿਆ, ਕਹਿੰਦਾ ਅੱਛਾ ਐਂ ਕਰਦੀ ਐ। ਕਹਿੰਦਾ ਬੇਟਾ ਫਿਰ ਅੱਜ ਦੇਖੀ, ਆਪਦੇ ਮੁੰਡੇ ਨੂੰ ਕਹਿੰਦਾ ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਕੁ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ, ਕਹਿੰਦਾ ਪੁੱਤ ਘਰੇ ਹੀ ਹੈ? ਕਹਿੰਦਾ ਹਾਂ। ਬਿੱਲੀ ਪਹੁੰਚ ਗਈ? ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਆਈ ਨੂੰ। ਕਹਿੰਦਾ ਫਿਰ ਐਂ ਕਰ, ਬਿੱਲੀ ਨੂੰ ਭੇਜ ਦੇ, ਮੈਂ ਭੁੱਲਿਆ ਫਿਰਦਾ ਘਰ, ਮੈਨੂੰ ਲੈ ਜੇ। ਕਹਿੰਦਾ ਘਰੇ। ਸੋ ਇੰਨਾ ਦੂਰ ਵੀ ਨਾ ਲੰਘੋ ਕਿ ਮੁੜ ਕੇ ਆਪਦਾ ਘਰ ਹੀ ਭੁੱਲ ਜਾਓ। ਆਹ ਧਰਤੀ ਆਪਣੀ ਹੈ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਇਹ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ, ਗਦਰੀ ਬਾਬਿਆਂ ਦੀ ਧਰਤੀ ਹੈ, ਕਰਤਾਰ ਸਰਾਭਿਆਂ ਦੀ ਧਰਤੀ ਹੈ। ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ, ਕਿਉਂ ਜਾਈ ਜਾਂਦੇ ਆ, ਕਿਉਂ ਛੱਡੀ ਜਾਂਦੇ ਆ ਧਰਤੀ ਨੂੰ? ਆਪਣਾ ਘਰ ਨਾ ਛੱਡੋ। ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਨੀਅਤ ਸਾਫ਼ ਹੈ ਸਾਡੀ, ਨੀਅਤ ਤੇ ਹਾਂ ਟਾਈਮ ਲੱਗ ਸਕਦਾ, ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ। ਜਿੱਦੇ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਨਾ ਸਰਕਾਰੀ, ਵੀ ਭਗਵੰਤ ਮਾਨ 1 ਰੁਪਈਆ ਸਰਕਾਰੀ ਯਾਰ ਖਾ ਗਿਆ, ਸਮਝ ਲਓ 1 ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਪੈਸੇ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ, ਮੈਂ ਤਾਂ ਲੱਖਾਂ ਰੁਪਈਆ ਲੈਂਦਾ ਸੀਗਾ ਜੀ, ਮੈਨੂੰ ਕੀ ਲੋੜ ਸੀ ਇੱਥੇ ਪੰਗਿਆਂ 'ਚ ਪੈਣ ਦੀ। ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ।
ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ,
ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ
ਪਾ ਲੈਂਦਾ।
ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਉਦਾਸੀਆਂ ਕਰਕੇ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਹੋਇਆ, ਲੋਕਾਂ ਵਾਸਤੇ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ।
ਲੋਕਾਂ ਵਾਸਤੇ ਖੜੇ ਆ, ਤੁਹਾਡੇ ਨਾਲ ਰਵਾਂਗੇ ਜਿੰਨਾ ਚਿਰ ਤੁਸੀਂ ਨਾਲ ਹੋ, ਅਸੀਂ ਆ।
ਨਹੀਂ ਤਾਂ ਜਦੋਂ ਮਰਜ਼ੀ ਲੋਕ ਚਾਹਣ ਬੰਦਾ
ਅਰਸ਼ ਤੇ, ਜਦੋਂ ਮਰਜ਼ੀ ਲੋਕ ਚਾਹਣ ਬੰਦਾ ਫਰਸ਼ ਤੇ। ਆ ਹੁਣੀ ਲਿਆ ਕੇ ਹਟਿਆ ਇੱਕ ਨੂੰ ਤਾਂ ਫਰਸ਼ ਤੇ।
ਸੋ ਮੇਰੇ ਵੀਰੋ, ਹੰਕਾਰ ਨਹੀਂ ਕਰਨਾ, ਮਾਣ ਨਹੀਂ ਕਰਨਾ, ਬਸ ਇੰਨਾ ਕੀ ਹੈ ਕਿ ਕਿਸੇ ਦਾ ਹੱਕ ਨਾ ਮਾਰੋ, ਗਰੀਬ ਦੀ ਭਲਾਈ ਕਰੋ, ਜੇ ਕਿਸੇ ਨੂੰ ਲੋੜ ਹੈ ਤਾਂ ਉਹਦੀ ਸਹਾਇਤਾ ਕਰੋ। ਆਹੀ ਮੇਰਾ ਅੱਜ ਤੁਹਾਨੂੰ ਸੁਨੇਹਾ ਹੈ ਕਿ ਆਪਾਂ ਸਾਰਿਆਂ ਨੇ ਜੇ ਸਾਰੇ ਇਕੱਠੇ ਤਰੱਕੀ ਕਰਾਂਗੇ ਤਾਂ ਜਾ ਕੇ ਕਿਤੇ
ਤਰੱਕੀ ਹੋਊਗੀ,
ਨਹੀਂ ਤਾਂ ਇਕੱਲਾ ਬੰਦਾ ਤਰੱਕੀ ਨਹੀਂ ਕਰ ਸਕਦਾ। ਜੇ ਸਾਰਾ ਪਿੰਡ ਤਰੱਕੀ ਕਰੂਗਾ ਤਾਂ ਫੇਰ ਤਰੱਕੀ ਹੋਊਗੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਿਆ। ਦੋ ਹੱਥ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।
ਥੋੜਾ ਜਿਹਾ ਘੱਟ ਹੈ, ਥੋੜਾ ਜਿਹਾ ਵੋਲੀਅਮ ਵਧਾਈਏ।
ਇਨਕਲਾਬ, ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਆਬਾਦ ਰਹੋ,
ਜ਼ਿੰਦਾਬਾਦ ਰਹੋ।